ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਿਨ ਦੀ ਸ਼ੁਰੂਆਤ ਆਪਣੀ ਫਿਰ ਹੋ ਗਈ ਹੈ ਚਾਹ ਤੋਂ। ਤੇ ਫਿਰ ਮੈਂ ਚਾਹ ਪੀਣ ਤੋਂ ਬਾਅਦ ਅਭੀ ਨੂੰ ਕੀਤਾ ਸੀ ਤਿਆਰ, ਰੈਡੀ, ਨਹਾ ਨੂਹ ਲਿਆ ਸੀ ਅਭੀ ਨੇ। ਤੇ ਫਿਰ ਮੰਮੀ ਇੱਥੇ ਉਹਨੂੰ ਖਿਲਾ ਰਹੀ ਸੀ ਸੇਮੀਆਂ, ਵੀ ਥੋੜ੍ਹਾ ਜਿਹਾ ਕੁਛ ਖਾ ਲੈ ਸਕੂਲ ਜਾਣ ਤੋਂ ਪਹਿਲਾਂ। ਤੇ ਪਰ ਇਹ ਖਾਂਦਾ ਬੜੀ ਮੁਸ਼ਕਲ ਦੇ ਨਾਲ ਸੀਗਾ ਜੀ। ਫਿਰ ਆਪਾਂ ਜੀ ਬਾਹਰ ਆ ਗਏ ਸੀ ਤੂੜੀ ਲੈ ਕੇ। ਸਾਡੇ ਖਾਣੇ ਦੇ ਨਾਲ ਨਾਲ ਸਾਡੀਆਂ ਗਾਵਾਂ ਦਾ ਵੀ ਖਾਣਾ ਤਿਆਰ ਹੋ ਰਿਹਾ ਸੀ। ਉਹਨਾਂ ਦਾ ਚਾਰਾ ਗਿਆ ਸੀ ਆ। ਫਿਰ ਉਹਨਾਂ ਨੂੰ ਡੈਡੀ ਜੀ ਨੇ ਪੱਠੇ ਪਾਉਣੇ ਸੀ, ਤੂੜੀ ਵਾਲੀ ਰੂੜੀ ਕਰਦੇ ਸੀਗੇ। ਤੇ ਫਿਰ ਆਪਾਂ ਨੇ ਇੱਧਰ ਮੈਂ ਖੁਸ਼ੀਆ ਨੂੰ ਬੁਲਾ ਰਹੀ ਸੀ, ਖੁਸ਼ੀਆ, ਤੇ ਖੁਸ਼ੀਆ ਮੂਹਰਿਓਂ ਆਵਾਜ਼ਾਂ ਦੇ ਰਹੀ ਸੀ, ਰਿਸਪੌਂਸ ਦੇ ਰਹੀ ਸੀ। ਇਹਨੂੰ ਮਾੜੀ ਜਿਹੀ ਆਵਾਜ਼ ਮਾਰ ਲਓ ਤੇ ਖੇਡਣ ਹੀ ਲੱਗ ਪੈਂਦੀ ਆ। ਤੇ ਹੁਣ ਮੈਂ ਜਾਣਾ ਸੀ ਅਭੀ ਨੂੰ ਅਸੀਂ ਲੈ ਕੇ ਸਕੂਲ। ਤੇ ਇੱਥੇ ਅਭੀ ਮੱਥਾ ਟੇਕ ਰਿਹਾ ਸੀ ਮੰਮੀ ਹੁਣਾਂ ਨੂੰ, ਜਲਦੀ ਜਲਦੀ ਸਕੂਲ ਜਾਣ ਦੀ ਕਾਹਲੀ। ਸਾਰਿਆਂ ਨੂੰ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਜਾ ਰਿਹਾ ਸਕੂਲ। ਤੇ ਇੱਧਰ ਇਹਦੇ ਖਿਡੌਣੇ ਦੇਖੋ ਕਿੱਦਾਂ ਖਿਲਾਰਾ ਪਾਇਆ। ਝਾੜੂ ਲਗਾਉਣ ਤੋਂ ਪਹਿਲਾਂ ਇਹਦੇ ਹਰੇਕ ਕਮਰੇ 'ਚ ਹਰ ਪਾਸੇ ਇਹਦੇ ਖਿਡੌਣੇ ਚੱਕਣੇ ਪੈਣੇ, ਫਿਰ ਰੱਖਣੇ ਜਦ ਤੱਕ ਇਹਨੇ ਸਕੂਲ। ਹਾਂਜੀ, ਤੇ ਹੁਣ ਅਭੀ ਨੂੰ ਆਪਾਂ ਸਕੂਲੋਂ ਛੱਡ ਆਏ ਸੀ ਤੇ ਮੈਂ ਆਈ ਸੀ ਰਸੋਈ ਚੈੱਕ ਕਰਨ ਦਹੀਂ ਵੀ ਜੰਮ ਗਿਆ ਕਿ ਨਹੀਂ। ਤੇ ਇਸ ਕਰਕੇ ਦਹੀਂ ਤਾਂ ਫਿਰ ਗਿਆ ਸੀ ਜੰਮ। ਤੇ ਫਿਰ ਹੁਣ ਆਪਾਂ ਕਰ ਦਿੱਤੀ ਸੀ ਸਟਾਰਟਿੰਗ ਨਾਸ਼ਤੇ ਦੀ ਤਿਆਰੀ ਲਈ। ਤੇ ਅੱਜ ਆਪਾਂ ਬਣਾਉਣੇ ਆ ਮੂਲੀਆਂ ਵਾਲੇ ਪਰੌਂਠੇ। ਤੇ ਮੰਮੀ ਉਹ ਨਹਾਉਣ, ਮੰਮੀ ਨਹਾ ਕੇ ਆ ਜਾਣਗੇ ਤੇ ਫਿਰ ਉਹਨਾਂ ਨੇ ਬਣਾ ਲੈਣੇ ਆ। ਤੇ ਮੈਂ ਉਹਨਾਂ ਦੇ ਆਉਣ ਤੱਕ ਸਾਰਾ ਸਮਾਨ ਰੈਡੀ ਕਰਕੇ ਰੱਖ ਦੇਣਾ, ਕਿਉਂਕਿ ਫਿਰ ਭਾਜੀ ਹੁਣੀ ਵੀ ਸਕੂਲ ਤੋਂ ਆ ਜਾਂਦੇ ਆ ਤੇ ਉਹਨਾਂ ਨੇ ਫਿਰ ਨਾਸ਼ਤਾ ਖਾ ਕੇ ਜਲਦੀ ਜਲਦੀ ਵਾਪਸ ਜਾਣਾ ਹੁੰਦਾ ਆ। ਤੇ ਇੱਧਰ ਅਦਰਕ ਮਿਰਚਾਂ ਧੋ ਕੇ ਰੱਖ ਲਈਆਂ ਤੇ ਜਦੋਂ ਇਹਨਾਂ ਨੂੰ ਬਣਾਵਾਂਗੇ ਤਾਂ ਉਦੋਂ ਇਸ ਨੂੰ ਪੀਸ ਕੇ ਰੱਖ। ਤੇ ਮੈਂ ਹੁਣ ਜਲਦੀ ਜਲਦੀ ਫਿਰ ਮੂਲੀਆਂ ਕੱਦੂਕਸ ਕਰਕੇ ਰੱਖ ਲੂੰਗੀ ਧੋ ਸਵਾਰ ਕੇ। ਤੇ ਜਦ ਤੱਕ ਫਿਰ ਆਪਾਂ ਮੂਲੀਆਂ ਕੱਦੂਕਸ ਕਰ ਲਈਏ। ਮੂਲੀਆਂ ਕੱਦੂਕਸ ਹੋ ਗਈਆਂ। ਫਿਰ ਆਪਾਂ ਹੈ ਨਾ ਜਿਹੜੇ ਪੱਤੇ ਹੁੰਦੇ ਲੈਣੇ ਲੈਣੇ ਤੇ ਉਹਨਾਂ ਨੂੰ ਵੀ ਆਪਾਂ ਵਿੱਚ ਕੱਟ ਕੇ ਪਾ ਲਈਦਾ। ਤੇ ਜਿਹੜੀਆਂ ਬਾਕੀ ਆ ਬਚੇ ਪੱਤੇ ਤੇ ਇਹ ਅਸੀਂ ਪਾਉਣੇ ਆ ਗਾਈਆਂ ਨੂੰ। ਤੇ ਸਾਡੀ ਆਦਤ ਹੈ, ਅਸੀਂ ਕੋਈ ਵੀ ਚੀਜ਼ ਵੇਸਟ ਨਹੀਂ ਕਰੀਦੀ, ਹਰ ਇੱਕ ਚੀਜ਼ ਨੂੰ ਵਰਤੀਦਾ। ਤੇ ਦੇਖ ਲਓ ਮੂਲੀਆਂ ਵੀ, ਮੂਲੀਆਂ ਦੇ ਪੱਤੇ ਪਰੌਂਠੀ ਲਈ, ਤੇ ਜਿਹੜਾ ਬਾਕੀ ਬਚੇ ਸੀਗੇ ਪੱਤੇ ਹਰੀਆਂ ਹਰੀਆਂ ਡੰਡਲ, ਉਹ ਅਸੀਂ ਪਾ ਦੇਣੇ ਆ ਗਾਈਆਂ ਨੂੰ। ਤੇ ਅਸੀਂ ਤਾਂ ਅੱਜ ਮੂਲੀਆਂ ਦਾ ਨਾਸ਼ਤਾ ਕਰਨਾ ਹੀ ਕਰਨਾ, ਤੇ ਨਾਲ ਸਾਡੀਆਂ ਗਾਈਆਂ ਵੀ ਅੱਜ ਕਰਨਗੀਆਂ ਮੂਲੀਆਂ ਦਾ ਨਾਸ਼ਤਾ।
ਤੇ ਇੱਧਰ ਆਪਣੀ ਚਾਹ ਵੀ ਬਣ ਗਈ। ਤੇ ਇੱਥੇ ਡੈਡੀ ਜੀ ਮੰਗ ਰਹੇ ਸੀ ਲੱਸੀ, ਕਹਿੰਦੇ ਸੀ ਲੱਸੀ ਦੇ ਦਿਓ। ਮੈਂ ਉਹਨਾਂ ਲੱਸੀ ਦੇਣ ਜਾ ਰਹੀ ਸੀ ਤੇ ਨਾਲ ਹੀ ਆ ਅਸੀਂ ਗਾਈਆਂ ਨੂੰ ਪਾਵਾਂਗੇ। ਇਹ ਮਿਲੋ ਸਾਡੀ ਗਾਈਆਂ ਨੂੰ। ਸਭ ਖਾਣਾ ਖਾਣ 'ਚ ਬਿਜ਼ੀ ਹੈ, ਖਾਣਾ ਖਾ ਰਹੀਆਂ ਸਵੇਰੇ ਸਵੇਰੇ। ਆ ਦੇਖਦੀ ਛੋਟੀ ਵੀ ਮੈਨੂੰ ਨਹੀਂ ਪਾਇਆ, ਪਰ ਇਹਨੂੰ ਪਾ ਕੇ ਵੀ ਮੈਂ ਆਈ ਸੀ, ਖਾ ਲਿਆ ਇਹਨੇ ਵੀ। ਤੇ ਉਹਨਾਂ ਵੱਲ ਦੇਖਦੀ ਸੀ ਮੂੰਹ ਚੱਕ ਚੱਕ ਕੇ ਵੀ ਪਤਾ ਨਹੀਂ ਉਹਨਾਂ ਨੂੰ ਕੀ ਪਾ ਦਿੱਤਾ। ਹਾਂਜੀ, ਤੇ ਆਪਾਂ ਹੁਣ ਆ ਗਏ ਨਾਸ਼ਤਾ ਕਰਨ। ਸਾਰਿਆਂ ਨੇ ਨਾਸ਼ਤਾ ਕਰ ਲਿਆ ਸੀ ਜੀ ਤੇ ਹੁਣ ਮੇਰੀ ਵਾਰੀ ਸੀ ਤੇ ਮੈਂ ਵੀ ਫਿਰ ਹੁਣ ਮੂਲੀ ਵਾਲੇ ਪਰੌਂਠੇ ਨਾਲ ਦਹੀਂ ਤੇ ਨਾਲ ਮੱਖਣ ਤੇ ਨਾਲ ਹੈਗੀ ਲੱਸੀ, ਆਪਾਂ ਕਰਾਂਗੇ ਨਾਸ਼ਤਾ। ਹਾਂਜੀ, ਤੇ ਹੁਣ ਮੈਂ ਕਰ ਲਵਾਂ ਜਲਦੀ ਜਲਦੀ ਨਾਸ਼ਤਾ। ਤੇ ਨਾਸ਼ਤਾ ਕਰਨ ਤੋਂ ਬਾਅਦ ਆਪਾਂ ਕੀ ਕੀਤਾ, ਕਰਤੀ ਸਫਾਈ। ਸਫਾਈ ਕਰਦੇ ਕਰਦੇ ਫਿਰ ਮੈਂ ਨਾਲ ਹੀ ਦਾਲ ਰੱਖ ਦਿੱਤੀ ਸੀ ਤੇ ਕਿਉਂਕਿ ਫਿਰ ਇਹ ਥੋੜ੍ਹੀ ਦਾਲ ਬਣ ਜੂਗੀ ਤੇ ਤੜਕਾ ਫਿਰ ਆਪਾਂ ਬਾਅਦ ਵਿੱਚ ਲਗਾ ਲਵਾਂਗੇ। ਰਸੋਈ ਦੀ ਸਫਾਈ ਕਰਦੇ ਕਰਦੇ, ਪੋਚਾ ਲਗਾਉਂਦੇ ਲਗਾਉਂਦੇ ਮੈਂ ਫਿਰ ਦਾਲ ਰੱਖ ਦਿੱਤੀ ਸੀਗੀ, ਕਿਉਂਕਿ ਫਿਰ ਥੋੜ੍ਹਾ ਜਿਹਾ ਜਦੋਂ ਆਰਾਮ ਕਰਨ ਚੱਲ ਜਾਓ ਕਮਰੇ 'ਚ ਤਾਂ ਫਿਰ ਦਿਲ ਵੀ ਨਹੀਂ ਕਰਦਾ ਕਿਸੇ ਵੇਲੇ ਉੱਠ ਕੇ ਬਣਾਉਣੇ ਨੂੰ। ਤੇ ਫਿਰ ਮੈਂ ਇਸ ਕਰਕੇ ਜਦੋਂ ਕੰਮ ਕਰਦੀ ਹਾਂ ਨਾ ਤੇ ਨਾਲ ਹੀ ਨਾਲ ਕਦੀ ਕਦੀ ਫਿਰ ਦੁਪਹਿਰ ਦੇ ਨਾਸ਼ਤੇ ਦੀ।
3 hours later.
ਹਾਂਜੀ, ਤੇ ਹੁਣ ਹੋ ਗਈ ਹੈ ਦੁਪਹਿਰ ਦੇ ਖਾਣੇ ਦੀ ਤਿਆਰੀ ਸ਼ੁਰੂ। ਤੇ ਦਾਲ ਮੈਂ ਉਸ ਸਵੇਰੇ ਸਵੇਰੇ ਬਣਾ ਲਈ ਸੀਗੀ, ਤੜਕਾ ਵਗੈਰਾ ਹੁਣ ਲਗਾ ਦਿੱਤਾ। ਤੇ ਘਰਦਿਆਂ ਦੀ ਅੱਜ ਮੂਡ ਸੀਗਾ ਦਾਲ ਦੇ ਨਾਲ ਮੱਕੀ ਦੀ ਰੋਟੀ ਖਾਣ ਦਾ, ਫਿਰ ਇਸ ਕਰਕੇ ਆਪਾਂ ਹੁਣ ਮੱਕੀ ਦੀ ਰੋਟੀ ਬਣਾਉਣੀ ਸਟਾਰਟ ਕਰ ਦਿੱਤੀ ਆ। ਤੇ ਪਹਿਲੀ ਰੋਟੀ ਮੈਂ ਹੱਥ ਨਾਲ ਬਣਾਉਣੀ ਆ, ਹੱਥ 'ਤੇ ਰੱਖ ਕੇ ਤੇ ਫਿਰ ਮੈਂ ਬਣਾਉਣੀ ਚਕਲੇ 'ਤੇ। ਮੈਨੂੰ ਚਕਲੇ 'ਤੇ ਰੋਟੀ ਬਣਾਉਣੀ ਬਹੁਤ ਆਸਾਨ ਲੱਗਦੀ ਆ। ਇੱਕ ਤਾਂ ਨਾ ਰੋਟੀ ਉਹ 'ਤੇ ਟੁੱਟਦੀ ਆ ਤੇ ਉਹਨੂੰ ਜਿੰਨੀ ਮਰਜ਼ੀ ਵੱਡੀ ਕਰ ਲਓ ਚਾਹੇ ਛੋਟੀ ਕਰ ਲਓ, ਵਧੀਆ ਬਣਦੀ ਆ। ਤੇ ਨਾ ਹੀ ਮੋਟੀ ਰਹਿੰਦੀ ਆ, ਪਤਲੀ ਵੀ ਹੋ ਜਾਂਦੀ ਆ। ਇਸ ਕਰਕੇ ਉੱਤੇ ਬਣਾਉਣੀ ਆਸਾਨ ਆ, ਇੱਕ ਤਾਂ ਜਲਦੀ ਜਲਦੀ ਬਹੁਤ ਬਣਦੀ ਆ। ਤੇ ਇਸ ਕਰਕੇ ਫਿਰ ਮੈਂ ਪਹਿਲੀ ਰੋਟੀ ਇੱਦਾਂ ਬਣਾਉਂਗੀ, ਇਸ ਤੋਂ ਬਾਅਦ ਫਿਰ ਮੈਂ ਚਕਲੇ 'ਤੇ ਜਲਦੀ ਜਲਦੀ। ਕਮੈਂਟ ਕਰਕੇ ਦੱਸਿਓ ਵੀ ਤੁਸੀਂ ਰੋਟੀ ਕਿੱਦਾਂ ਬਣਾਉਂਦੇ ਹੋ, ਹੱਥ 'ਤੇ ਰੋਟੀ ਬਣਾਉਂਦੇ ਆ ਜਾਂ ਫਿਰ ਚਕਲੇ 'ਤੇ।
Later that same evening.
ਹਾਂਜੀ, ਤੇ ਹੁਣ ਆਪਾਂ ਫਿਰ ਆ ਗਏ ਹਾਂ ਕਿਚਨ 'ਚ। ਕਿਚਨ 'ਚ ਹੁਣ ਆਪਾਂ ਨੇ ਸ਼ਾਮ ਦੇ ਜਿਹੜੇ ਕੰਮ ਕਾਰ ਸੀ ਉਹ ਤਾਂ ਕਰ ਲਏ ਸੀਗੇ, ਤੇ ਹੁਣ ਆਪਾਂ ਲੱਗੇ ਹਾਂ ਰਾਤ ਦੇ ਖਾਣੇ ਦੀ ਤਿਆਰੀ ਕਰਨ। ਤੇ ਇਹ ਬਣਾਉਣ ਲੱਗੇ ਆਪਾਂ ਕਰੇਲੇ। ਕਰੇਲਿਆਂ ਨੂੰ ਕਰਾਂਗੇ ਫਰਾਈ, ਤੇ ਦਾਲ ਤਾਂ ਬਣੀ ਸੀ ਦੁਪਹਿਰੇ, ਤੇ ਨਾਲ ਹੁਣ ਕਰੇਲੇ ਬਣਾ ਲਾਂਗੇ। ਤੇ ਫਿਰ ਚਲੋ ਹੁਣ ਕਰ ਦਈਏ ਸਟਾਰਟ ਬਣਨੇ। ਤੇ ਤੁਸੀਂ ਇਸੇ ਤਰ੍ਹਾਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਡੇ ਬਲੌਗ ਨੂੰ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਤੇ ਮਿਲਦੇ ਹਾਂ ਹੁਣ ਤੁਹਾਨੂੰ ਇੱਕ ਨਵੇਂ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਤਿ ਸ਼੍ਰੀ ਅਕਾਲ।